ਦੋ ਦਿਨ ਪਹਿਲਾਂ ਅਸੀਂ ਵੀਡੀਓ ਪਾਈ ਹੈ, ਅੱਧੇ ਤੋਂ ਬਾਅਦ ਤਾਂ ਨਾ ਲੋਕਾਂ ਨੇ ਪੈਸੇ ਪਾਤੇ, ਬੈਨਰ ਬਣਾ ਕੇ ਲੈ ਕੇ ਉਹ ਲੈ ਕੇ ਨਹੀਂ ਆਏ ਬਣਾ ਕੇ ਬੈਨਰ। ਪਤਾ ਕਿਉਂ ਨਹੀਂ ਬਣਾ ਕੇ ਲਏ? ਕਹਿੰਦੇ ਸਾਡੇ ਅੱਧੇ ਪੈਸੇ ਨਾ ਮਾਰ ਜੇ। ਮੈਂ ਕਿਹਾ ਤੁਹਾਡੇ ਦਵਾਏ ਕਿਹਨੇ ਨੇਗੇ? ਸਰਕਾਰ ਦੀ ਗਲੀ ਦਾ ਗਲੇ ਦਾ ਹੱਡ ਹੀ ਬਣ ਕੇ ਅਸੀਂ ਇਹ ਮਸਲੇ ਹੱਲ ਕਰਾਉ ਕਰਵਾਵਾਂਗੇ ਤੇ ਕਰਵਾਉਂਦੇ ਰਵਾਂਗੇ। ਤੁਸੀਂ ਤੁਹਾਡਾ On Air ਚੈਨਲ ਬਹੁਤ ਵਧੀਆ, ਇਹ ਸਾਰੀ ਜਿਹੜੀ ਗੱਲਬਾਤ ਇਹਨੂੰ ਅੱਧਾ ਘੰਟਾ ਲੱਗਣਾ ਦੱਸਣ ਤੇ। ਥੱਕ ਗਿਆ ਮੈਂ, ਪਾਣੀ ਵੀ ਤੁਹਾਨੂੰ ਪਤਾ ਸਵੇਰ ਦੀ ਮੈਂ ਰੋਟੀ ਵੀ ਨਹੀਂ ਖਾਧੀ, ਚਾਹ ਤੇ ਹੀ ਆ।
ਤੇ ਹੁਣ ਕਿੱਥੇ ਜਾ ਰਹੇ ਹੋ?
ਹੁਣ ਇਸ ਤੋਂ ਬਾਅਦ ਜਿਹੜਾ ਪਤਾ ਕੀ ਗੱਲ, ਹੱਲ ਜਿਹੜਾ ਜੇ ਅਸੀਂ ਜਿਹੜਾ ਅਸਲੀ ਹੱਲ ਕਰਾਉਣਾ ਉਹ ਟਰਾਲੀਆਂ ਲਾ ਕੇ ਇੱਥੇ ਕਰਾਇਆ ਜਾਣਾ।
Bhaana Sidhu ਇੱਥੇ ਮੋਰਚੇ ਤੇ ਪਹੁੰਚੇ ਹੋਏ। Bhaana Sidhu ਜੀ, ਅੱਜ ਜਿਹੜਾ ਮੋਰਚਾ ਲਾਇਆ ਹੈ, ਲੱਗਦਾ ਹੱਲ ਹੋ ਜੂ?
ਹਾਂਜੀ, ਬਿਲਕੁਲ। ਹੱਲ ਤਾਂ ਤੁਸੀਂ ਹੱਲ ਦੀ ਜਿਹੜੀ ਗੱਲ ਕਰਦੇ ਹੋ, ਦੋ ਦਿਨ ਪਹਿਲਾਂ ਅਸੀਂ ਵੀਡੀਓ ਪਾਈ ਹੈ, ਅੱਧੇ ਤੋਂ ਬਾਅਦ ਤਾਂ ਨਾ ਲੋਕਾਂ ਨੇ ਪੈਸੇ ਪਾਤੇ, ਅੱਧੇ ਤੋਂ ਬਾਅਦ ਲੋਕਾਂ ਨੇ ਪੈਸੇ ਪਾ ਕੇ ਕੁਛ ਕੁ ਮੈਨੂੰ ਲੋਕਾਂ ਦੇ ਵੀ ਗਿਲਾ ਸ਼ਿਕਵਾ ਇਹ ਆ ਜਾਂਦਾ, ਜਿਹੜੇ ਲੋਕਾਂ ਨੇ ਪੈਸੇ ਪਾਏ ਉਹਨਾਂ ਨੂੰ ਮੈਂ ਆਖਿਆ ਨਾ, ਮੈਂ ਕਿਹਾ ਤੁਸੀਂ ਬੈਨਰ ਬਣਾ ਕੇ ਲੈ ਕੇ ਆਓ, ਲੈ ਕੇ ਨਹੀਂ ਆਏ ਬਣਾ ਕੇ ਬੈਨਰ। ਪਤਾ ਕਿਉਂ ਨਹੀਂ ਬਣਾ ਕੇ ਲਏ? ਕਹਿੰਦੇ ਸਾਡੇ ਅੱਧੇ ਪੈਸੇ ਨਾ ਮਾਰ ਜੇ। ਮੈਂ ਕਿਹਾ ਤੁਹਾਡੇ ਦਵਾਏ ਕਿਹਨੇ ਨੇਗੇ? ਇਸ ਕਰਕੇ ਜਿਹੜਾ ਐ ਮਸਲੇ ਹੱਲ ਹੋ ਰਹੇ ਨੇਗੇ ਮਸਲੇ, ਇਹ ਗੱਲ ਆ ਕਿ ਇਸ ਮੁੱਦੇ ਨੂੰ, ਇਸ ਸੰਘਰਸ਼ ਨੂੰ ਪਿਛਲੇ ਜਿਵੇਂ ਤਿੰਨ ਸਾਲਾਂ ਤੋਂ ਚਲਾਉਂਦੇ ਆ ਰਹੇ ਹਾਂ, ਇਹ ਲੋਕਾਂ ਨੂੰ ਜਾਗਰੂਕ ਕਰਕੇ ਸਰਕਾਰ ਦੀ ਗਲੀ ਦਾ ਗਲੇ ਦਾ ਹੱਡ ਹੀ ਬਣ ਕੇ ਅਸੀਂ ਇਹ ਮਸਲੇ ਹੱਲ ਕਰਾਉ ਕਰਵਾਵਾਂਗੇ ਤੇ ਕਰਵਾਉਂਦੇ ਰਵਾਂਗੇ।
ਮਸਲਾ ਇੱਕ ਇਹ ਵੀ ਹੈ ਵੀ ਜਦੋਂ ਵੀ ਕਿਹਾ ਜਾਂਦਾ ਵੀ ਪੈਸੇ ਸਾਰੇ ਵੀਜ਼ਾ ਲੱਗਣ ਤੋਂ ਬਾਅਦ, ਫਿਰ ਲੋਕਾਂ ਦੇ ਪੈਸੇ ਕਿਵੇਂ ਫਸਦੇ?
ਹਾਂ, ਇਹ ਜਿਹੜਾ ਨਾ ਸਪੈਸ਼ਲ ਜਿਹੜਾ ਪੂਰੀ ਪ੍ਰਕਿਰਿਆ ਨਾ, ਤੁਸੀਂ ਤੁਹਾਡਾ On Air ਚੈਨਲ ਬਹੁਤ ਵਧੀਆ, ਇਹ ਸਾਰੀ ਜਿਹੜੀ ਗੱਲਬਾਤ ਇਹਨੂੰ ਅੱਧਾ ਘੰਟਾ ਲੱਗਣਾ ਦੱਸਣ ਤੇ। ਤੁਸੀਂ ਸਪੈਸ਼ਲ ਅੱਧੇ ਘੰਟੇ ਦਾ ਮੇਰਾ ਤੁਸੀਂ ਪੋਡਕਾਸਟ ਜਿਹਨੂੰ ਕਹਿੰਦੇ ਨੇ, ਇੰਟਰਵਿਊ ਕਹਿੰਦੇ ਨੇ, ਉਹ ਪੂਰੀ ਬਰੀਕੀ ਨਾਲ ਮੇਰੇ ਨਾਲ ਘਰੇ ਆ ਕੇ ਕਰੋ। ਕੱਲਾ ਕੱਲਾ ਤੁਹਾਨੂੰ ਪੁਆਇੰਟ ਮੈਂ ਦੱਸੂਗਾ ਵੀ ਕਿਵੇਂ ਇਹ ਠੱਗ ਰਹੇ ਨੇ, ਕਿਵੇਂ ਇਹ ਕਰ ਰਹੇ ਨੇ, ਕਿਵੇਂ ਇਹਨਾਂ ਦਾ ਅਗਲਾ ਜਿਹੜੀ ਰਣਨੀਤੀ ਆ। ਹੁਣ ਜਿਹੜਾ ਕਿ ਤੁਹਾਨੂੰ ਪਤਾ ਮੈਂ ਸਵੇਰ ਦਾ ਬੋਲੀ ਜਾਂਦਾ, ਥੱਕ ਗਿਆ ਮੈਂ, ਪਾਣੀ ਵੀ ਤੁਹਾਨੂੰ ਪਤਾ ਸਵੇਰ ਦੀ ਮੈਂ ਰੋਟੀ ਵੀ ਨਹੀਂ ਖਾਧੀ, ਚਾਹ ਤੇ ਹੀ ਆ।
ਤੇ ਹੁਣ ਕਿੱਥੇ ਜਾ ਰਹੇ ਹੋ? ਨਹੀਂ, ਹੁਣ ਤੁਸੀਂ ਪ੍ਰਸ਼ਾਸਨ, ਹੁਣ ਕਿੱਥੇ ਜਾ ਰਹੇ ਹੋ?
ਹਾਂਜੀ, ਧੰਨਵਾਦ ਵੀਰ। ਹੁਣ ਇੱਕ ਤਾਂ ਅਸੀਂ ਇੱਥੇ ਪੁਲਿਸ ਪ੍ਰਸ਼ਾਸਨ ਆਇਆ ਸੀ, ਐਸਡੀਐਮ ਆਇਆ ਸੀ, ਹੁਣ ਅਸੀਂ ਡੀਸੀ ਸਾਹਿਬ ਕੋਲੇ ਜਾ ਰਹੇ ਹਾਂ।
ਲੱਗਦਾ ਹੱਲ ਹੋ ਜਾਊਗਾ?
ਹੱਲ ਤਾਂ ਬਾਈ ਤੁਸੀਂ ਤੁਹਾਡੇ ਸਾਹਮਣੇ ਹੀ ਹੋਈ ਜਾਂਦਾ, ਹੱਲ ਤਾਂ ਪਿਛਲੇ ਤਿੰਨ ਸਾਲਾਂ ਤੋਂ ਕਰਾਈ ਜਾਂਦੇ ਆ। ਕਰੋੜਾਂ ਰੁਪਏ ਜਿਹੜਾ ਮਰਵਾ ਮੜਵਾਤਾ ਉਹ ਹੱਲ ਹੀ ਹੈ। ਇਸ ਕਰਕੇ ਹੱਲ ਹੁਣ ਅਸੀਂ ਕਹਿਣਾ ਕਾਨੂੰਨ ਵਾਲਾ ਜਿਹੜਾ ਹੱਲ ਆ ਉਸ ਤੇ ਆ ਰਿਹਾ। ਬਾਕੀ ਹੱਲ ਹੁਣ ਇਸ ਤੋਂ ਬਾਅਦ ਜਿਹੜਾ ਪਤਾ ਕੀ ਗੱਲ, ਹੱਲ ਜਿਹੜਾ ਜੇ ਅਸੀਂ ਜਿਹੜਾ ਅਸਲੀ ਹੱਲ ਕਰਾਉਣਾ ਉਹ ਟਰਾਲੀਆਂ ਲਾ ਕੇ ਇੱਥੇ ਕਰਾਇਆ ਜਾਣਾ, ਉਹ ਇੱਥੇ ਸੜਕਾਂ ਜਾਮ ਕਰਕੇ ਹੀ ਕਰਾਇਆ ਜਾਣਾ।
ਇਹ ਕਦੋਂ ਦਾ ਪਲਾਨ ਹੈ?
ਇਹ ਪਲਾਨ ਇੱਕ ਮਹੀਨੇ ਤੋਂ ਬਾਅਦ ਦਾ ਰੱਖ ਦਾਂਗੇ ਅਸੀਂ, ਕਿਉਂਕਿ ਹੁਣ ਅਸੀਂ ਇਹਨਾਂ ਨੂੰ ਦੇਖਣਾ ਵੀ ਕੀ ਕਰਦੇ ਨੇ ਕੀ ਨਹੀਂ ਬਣਾਉਂਦੇ।
ਠੀਕ ਹੈ।
ਇਹ ਕਾਨੂੰਨ ਵਾਲੀ ਜਿਹੜੀ ਗੱਲ ਆ।
ਸੋ Bhaana Sidhu ਵੱਲੋਂ ਕਲੀਅਰ ਕਿਹਾ ਗਿਆ ਵੀ ਜੇਕਰ ਹੁਣ ਵੀ ਹੱਲ ਨਹੀਂ ਹੋਇਆ ਤਾਂ ਮਹੀਨੇ ਬਾਅਦ ਇੱਥੇ ਹੀ ਪੱਕਾ ਧਰਨਾ ਲਾਇਆ ਜਾਵੇਗਾ।
ਦੋ ਦਿਨ ਪਹਿਲਾਂ ਅਸੀਂ ਵੀਡੀਓ ਪਾਈ ਹੈ, ਅੱਧੇ ਤੋਂ ਬਾਅਦ ਤਾਂ ਨਾ ਲੋਕਾਂ ਨੇ ਪੈਸੇ ਪਾਤੇ, ਬੈਨਰ ਬਣਾ ਕੇ ਲੈ ਕੇ ਉਹ ਲੈ ਕੇ ਨਹੀਂ ਆਏ ਬਣਾ ਕੇ ਬੈਨਰ। ਪਤਾ ਕਿਉਂ ਨਹੀਂ ਬਣਾ ਕੇ ਲਏ? ਕਹਿੰਦੇ ਸਾਡੇ ਅੱਧੇ ਪੈਸੇ ਨਾ ਮਾਰ ਜੇ। ਮੈਂ ਕਿਹਾ ਤੁਹਾਡੇ ਦਵਾਏ ਕਿਹਨੇ ਨੇਗੇ? ਸਰਕਾਰ ਦੀ ਗਲੀ ਦਾ ਗਲੇ ਦਾ ਹੱਡ ਹੀ ਬਣ ਕੇ ਅਸੀਂ ਇਹ ਮਸਲੇ ਹੱਲ ਕਰਾਉ ਕਰਵਾਵਾਂਗੇ ਤੇ ਕਰਵਾਉਂਦੇ ਰਵਾਂਗੇ। ਤੁਸੀਂ ਤੁਹਾਡਾ On Air ਚੈਨਲ ਬਹੁਤ ਵਧੀਆ, ਇਹ ਸਾਰੀ ਜਿਹੜੀ ਗੱਲਬਾਤ ਇਹਨੂੰ ਅੱਧਾ ਘੰਟਾ ਲੱਗਣਾ ਦੱਸਣ ਤੇ।
ਥੱਕ ਗਿਆ ਮੈਂ, ਪਾਣੀ ਵੀ ਤੁਹਾਨੂੰ ਪਤਾ ਸਵੇਰ ਦੀ ਮੈਂ ਰੋਟੀ ਵੀ ਨਹੀਂ ਖਾਧੀ, ਚਾਹ ਤੇ ਹੀ ਆ।
ਤੇ ਹੁਣ ਕਿੱਥੇ ਜਾ ਰਹੇ ਹੋ?
ਹੁਣ ਇਸ ਤੋਂ ਬਾਅਦ ਜਿਹੜਾ ਪਤਾ ਕੀ ਗੱਲ, ਹੱਲ ਜਿਹੜਾ ਜੇ ਅਸੀਂ ਜਿਹੜਾ ਅਸਲੀ ਹੱਲ ਕਰਾਉਣਾ ਉਹ ਟਰਾਲੀਆਂ ਲਾ ਕੇ ਇੱਥੇ ਕਰਾਇਆ ਜਾਣਾ।
Bhaana Sidhu ਇੱਥੇ ਮੋਰਚੇ ਤੇ ਪਹੁੰਚੇ ਹੋਏ। Bhaana Sidhu ਜੀ, ਅੱਜ ਜਿਹੜਾ ਮੋਰਚਾ ਲਾਇਆ ਹੈ, ਲੱਗਦਾ ਹੱਲ ਹੋ ਜੂ?
ਹਾਂਜੀ, ਬਿਲਕੁਲ। ਹੱਲ ਤਾਂ ਤੁਸੀਂ ਹੱਲ ਦੀ ਜਿਹੜੀ ਗੱਲ ਕਰਦੇ ਹੋ, ਦੋ ਦਿਨ ਪਹਿਲਾਂ ਅਸੀਂ ਵੀਡੀਓ ਪਾਈ ਹੈ, ਅੱਧੇ ਤੋਂ ਵੱਧ ਤਾਂ ਨਾ ਲੋਕਾਂ ਨੇ ਪੈਸੇ ਪਾਤੇ, ਅੱਧੇ ਤੋਂ ਵੱਧ ਲੋਕਾਂ ਨੇ ਪੈਸੇ ਪਾ ਕੇ ਕੁਛ ਕੁੱਲ ਮੈਨੂੰ ਲੋਕਾਂ ਦੇ ਵੀ ਗਿਲਾ ਸ਼ਿਕਵਾ ਇਹ ਆ ਜਾਂਦਾ, ਜਿਹੜੇ ਲੋਕਾਂ ਨੇ ਪੈਸੇ ਪਾਏ ਉਹਨਾਂ ਨੂੰ ਮੈਂ ਆਖਿਆ ਨਾ, ਮੈਂ ਕਿਹਾ ਤੁਸੀਂ ਬੈਨਰ ਬਣਾ ਕੇ ਲੈ ਕੇ ਆਓ, ਲੈ ਕੇ ਨਹੀਂ ਆਏ ਬਣਾ ਕੇ ਬੈਨਰ। ਪਤਾ ਕਿਉਂ ਨਹੀਂ ਬਣਾ ਕੇ ਲਏ? ਕਹਿੰਦੇ ਸਾਡੇ ਅੱਧੇ ਪੈਸੇ ਨਾ ਮਾਰ ਜੇ। ਮੈਂ ਕਿਹਾ ਤੁਹਾਡੇ ਦਵਾਏ ਕਿਹਨੇ ਨੇਗੇ? ਇਸ ਕਰਕੇ ਜਿਹੜਾ ਐ ਮਸਲੇ ਹੱਲ ਹੋ ਰਹੇ ਨੇਗੇ ਮਸਲੇ, ਇਹ ਗੱਲ ਆ ਕਿ ਇਸ ਮੁੱਦੇ ਨੂੰ, ਇਸ ਸੰਘਰਸ਼ ਨੂੰ ਪਿਛਲੇ ਜਿਵੇਂ ਤਿੰਨ ਸਾਲਾਂ ਤੋਂ ਚਲਾਉਂਦੇ ਆ ਰਹੇ ਹਾਂ, ਇਹ ਲੋਕਾਂ ਨੂੰ ਜਾਗਰੂਕ ਕਰਕੇ ਸਰਕਾਰ ਦੀ ਗਲੀ ਦਾ ਗਲੇ ਦਾ ਹੱਡੀ ਬਣ ਕੇ ਅਸੀਂ ਇਹ ਮਸਲੇ ਹੱਲ ਕਰਾਉ ਕਰਵਾਵਾਂਗੇ ਤੇ ਕਰਵਾਉਂਦੇ ਰਵਾਂਗੇ।
ਮਸਲਾ ਇੱਕ ਇਹ ਵੀ ਹੈ ਵੀ ਜਦੋਂ ਵੀ ਕਿਹਾ ਜਾਂਦਾ ਵੀ ਪੈਸੇ ਸਾਰੇ ਵੀਜ਼ਾ ਲੱਗਣ ਤੋਂ ਬਾਅਦ, ਫਿਰ ਲੋਕਾਂ ਦੇ ਪੈਸੇ ਕਿਵੇਂ ਫਸਦੇ?
ਹਾਂ, ਇਹ ਜਿਹੜਾ ਨਾ ਸਪੈਸ਼ਲ ਜਿਹੜਾ ਪੂਰੀ ਪ੍ਰਕਿਰਿਆ ਨਾ, ਤੁਸੀਂ ਤੁਹਾਡਾ On Air ਚੈਨਲ ਬਹੁਤ ਵਧੀਆ, ਇਹ ਸਾਰੀ ਜਿਹੜੀ ਗੱਲਬਾਤ ਇਹਨੂੰ ਅੱਧਾ ਘੰਟਾ ਲੱਗਣਾ ਦੱਸਣ ਤੇ। ਤੁਸੀਂ ਸਪੈਸ਼ਲ ਅੱਧੇ ਘੰਟੇ ਦਾ ਮੇਰਾ ਤੁਸੀਂ ਪੋਡਕਾਸਟ ਜਿਹਨੂੰ ਕਹਿੰਦੇ ਨੇ, ਇੰਟਰਵਿਊ ਕਹਿੰਦੇ ਨੇ, ਉਹ ਪੂਰੀ ਬਰੀਕੀ ਨਾਲ ਮੇਰੇ ਨਾਲ ਘਰੇ ਆ ਕੇ ਕਰੋ। ਕੱਲਾ ਕੱਲਾ ਤੁਹਾਨੂੰ ਪੁਆਇੰਟ ਮੈਂ ਦੱਸੂਗਾ ਵੀ ਕਿਵੇਂ ਇਹ ਠੱਗ ਰਹੇ ਨੇ, ਕਿਵੇਂ ਇਹ ਕਰ ਰਹੇ ਨੇ, ਕਿਵੇਂ ਇਹਨਾਂ ਦਾ ਅਗਲਾ ਜਿਹੜੀ ਰਣਨੀਤੀ ਆ। ਹੁਣ ਜਿਹੜਾ ਕਿ ਤੁਹਾਨੂੰ ਪਤਾ ਮੈਂ ਸਵੇਰ ਦਾ ਬੋਲੀ ਜਾਂਦਾ, ਥੱਕ ਗਿਆ ਮੈਂ, ਪਾਣੀ ਵੀ ਤੁਹਾਨੂੰ ਪਤਾ ਸਵੇਰ ਦੀ ਮੈਂ ਰੋਟੀ ਵੀ ਨਹੀਂ ਖਾਧੀ, ਚਾਹ ਤੇ ਹੀ ਆ।
ਤੇ ਹੁਣ ਕਿੱਥੇ ਜਾ ਰਹੇ ਹੋ? ਨਹੀਂ, ਹੁਣ ਤੁਸੀਂ ਪ੍ਰਸ਼ਾਸਨ, ਹੁਣ ਕਿੱਥੇ ਜਾ ਰਹੇ ਹੋ?
ਹਾਂਜੀ, ਧੰਨਵਾਦ ਵੀਰ। ਹੁਣ ਇੱਕ ਤਾਂ ਅਸੀਂ ਇੱਥੇ ਪੁਲਿਸ ਪ੍ਰਸ਼ਾਸਨ ਆਇਆ ਸੀ, ਐਸਡੀਐਮ ਆਇਆ ਸੀ, ਹੁਣ ਅਸੀਂ ਡੀਸੀ ਸਾਹਿਬ ਕੋਲੇ ਜਾ ਰਹੇ ਹਾਂ।
ਲੱਗਦਾ ਹੱਲ ਹੋ ਜਾਊਗਾ?
ਹੱਲ ਤਾਂ ਬਾਈ ਤੁਸੀਂ ਤੁਹਾਡੇ ਸਾਹਮਣੇ ਹੀ ਹੋਈ ਜਾਂਦਾ, ਹੱਲ ਤਾਂ ਪਿਛਲੇ ਤਿੰਨ ਸਾਲਾਂ ਤੋਂ ਕਰਾਈ ਜਾਂਦੇ ਆ। ਕਰੋੜਾਂ ਰੁਪਏ ਜਿਹੜਾ ਮਰਵਾ ਮੜਵਾਤਾ ਉਹ ਹੱਲ ਹੀ ਹੈ। ਇਸ ਕਰਕੇ ਹੱਲ ਹੁਣ ਅਸੀਂ ਕਹਿਣਾ ਕਾਨੂੰਨ ਵਾਲਾ ਜਿਹੜਾ ਹੱਲ ਆ ਉਸ ਤੇ ਆ ਰਿਹਾ। ਬਾਕੀ ਹੱਲ ਹੁਣ ਇਸ ਤੋਂ ਬਾਅਦ ਜਿਹੜਾ ਪਤਾ ਕੀ ਗੱਲ, ਹੱਲ ਜਿਹੜਾ ਜੇ ਅਸੀਂ ਜਿਹੜਾ ਅਸਲੀ ਹੱਲ ਕਰਾਉਣਾ ਉਹ ਟਰਾਲੀਆਂ ਲਾ ਕੇ ਇੱਥੇ ਕਰਾਇਆ ਜਾਣਾ, ਉਹ ਇੱਥੇ ਸੜਕਾਂ ਜਾਮ ਕਰਕੇ ਹੀ ਕਰਾਇਆ ਜਾਣਾ।
ਇਹ ਕਦੋਂ ਦਾ ਪਲਾਨ ਹੈ?
ਇਹ ਪਲਾਨ ਇੱਕ ਮਹੀਨੇ ਤੋਂ ਬਾਅਦ ਦਾ ਰੱਖ ਦਾਂਗੇ ਅਸੀਂ, ਕਿਉਂਕਿ ਹੁਣ ਅਸੀਂ ਇਹਨਾਂ ਨੂੰ ਦੇਖਣਾ ਵੀ ਕੀ ਕਰਦੇ ਨੇ ਕੀ ਨਹੀਂ ਬਣਾਉਂਦੇ।
ਠੀਕ ਹੈ।
ਇਹ ਕਾਨੂੰਨ ਵਾਲੀ ਜਿਹੜੀ ਗੱਲ ਆ ਪ੍ਰਕਿਰਿਆ।
ਸੋ Bhaana Sidhu ਵੱਲੋਂ ਕਲੀਅਰ ਕਿਹਾ ਗਿਆ ਵੀ ਜੇਕਰ ਹੁਣ ਵੀ ਹੱਲ ਨਹੀਂ ਹੋਇਆ ਤਾਂ ਮਹੀਨੇ ਬਾਅਦ ਇੱਥੇ ਹੀ ਪੱਕਾ ਧਰਨਾ ਲਾਇਆ ਜਾਵੇਗਾ।